ਤਾਂ ਪਿਛਲੇ ਕਈ ਦਿਨਾਂ ਤੋਂ ਰਾਜਪੁਰਾ ਵਿੱਚ ਪਾਣੀ ਵਾਲੇ ਸਮੱਸਿਆ ਜਿਹੜੀ ਕਿ ਇੰਨੀ ਗੰਭੀਰ ਬਣ ਚੁੱਕੀ ਹੈ ਕਿ ਇੱਥੇ ਪਾਣੀ ਹੀ ਨਹੀਂ ਆ ਰਿਹਾ ਤੇ ਜਿੱਥੇ ਪਾਣੀ ਆ ਰਿਹਾ ਉੱਥੇ ਗੰਦਲਾ ਪਾਣੀ ਮਿਕਸ ਹੋ ਕੇ ਆ ਰਿਹਾ, ਜਿਸ ਨੂੰ ਕਿ ਪੀਣ ਦੇ ਨਾਲ ਲੋਕ ਬਿਮਾਰ ਹੋ ਰਹੇ ਨੇ ਤੇ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਨੇ। ਆਖਰ ਪੀਣ ਵਾਲਾ ਪਾਣੀ ਰਾਜਪੁਰਾ ਦੇ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਰਿਹਾ, ਇਸ ਬਾਰੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਰਾਜਪੁਰਾ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਅਜਿਹੀਆਂ ਗੱਲਾਂ ਦੱਸੀਆਂ ਨੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ।
ਕਿ ਤੁਸੀਂ ਮੇਰੀ ਬੇਨਤੀ ਤੇ ਅੱਜ ਇੱਥੇ ਗੰਡਾਖੇੜੀ ਨਹਿਰ ਦੇ ਉੱਤੇ ਤੁਸੀਂ ਆਏ, ਤੁਹਾਨੂੰ ਆਕਾਸ਼ ਕਿਉਂ ਦਿੱਤਾ ਇਹਦੇ ਬਾਰੇ ਮੈਂ ਤੁਹਾਨੂੰ ਦਫ਼ਤਰ ਵਿੱਚ ਕੁਝ ਗੱਲਾਂ ਦੱਸੀਆਂ ਸੀਗੀਆਂ, ਕਿਉਂਕਿ ਕਹਿੰਦੇ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਤੁਸੀਂ ਅੱਜ ਅੱਖਾਂ ਨਾਲ ਦੇਖ ਲਿਆ ਕਿ ਜਿਹੜੀ ਸ਼ਹਿਰ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਮੰਗ ਵਧੀ ਹੋਈ ਹੈ ਔਰ ਇਧਰੋਂ ਹਰਿਆਣਾ ਔਰ ਪੰਜਾਬ ਦਾ ਜੋ ਪਾਣੀ ਦਾ ਆਪਸ ਵਿੱਚ ਡਿਸਪਿਊਟ ਹੈ, ਉਸ ਕਰਕੇ ਨਹਿਰ ਜਿਹੜੀ ਹੈਗੀ ਕੁਝ ਡਾਊਨ ਕਰ ਦਿੱਤੀ ਗਈ ਸੀ ਔਰ ਸ਼ਹਿਰ ਦੇ ਲੋਕ ਜਿਹੜੇ ਹੈਗੇ ਪਾਣੀ ਵਾਸਤੇ ਤਰਾਹੀ ਤਰਾਹੀ ਕਰ ਰਹੇ ਆ। ਉਸ ਸੰਬੰਧ ਦੇ ਵਿੱਚ ਅਸੀਂ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਤੇ ਜੇਈ ਸਾਹਿਬ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਆ ਕਿ ਪਾਣੀ, ਗੰਦੇ ਪਾਣੀ ਦੀ ਸ਼ਿਕਾਇਤਾਂ ਆ ਰਹੀਆਂ, ਪਾਣੀ ਇਲਾਕੇ ਨਹੀਂ ਪਹੁੰਚ ਰਿਹਾ। ਤੁਹਾਡਾ ਇਹ ਵਾਅਦਾ ਸੀਗਾ ਕਿ ਅਸੀਂ ਇੱਕ ਟਾਈਮ ਪਾਣੀ ਦੇਵਾਂਗੇ, ਇੱਕ ਟਾਈਮ ਵੀ ਪਾਣੀ ਸ਼ਹਿਰ ਨੂੰ ਪ੍ਰਾਪਤ ਨਹੀਂ ਹੋ ਰਿਹਾ, ਵਜ੍ਹਾ ਕੀ ਹੈ? ਪਰੰਤੂ ਉਹਨਾਂ ਨੇ ਕੋਈ ਸਾਨੂੰ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ। ਮੇਰੀ ਪਰਸੋਂ ਮੀਟਿੰਗ ਹੋਈ ਸੀ, ਗੱਲ ਸਗੋਂ ਮੈਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਇੱਕ ਜੇਸੀਬੀ ਦੀ ਇੱਕ ਟਰਾਲੀ ਚਾਹੀਦੀ ਆ ਵੀ ਅਸੀਂ ਕੋਈ ਸਫਾਈ ਕਰਾਉਣੀ ਹੈ। ਤਾਂ ਮੈਂ ਜਿਹੜੇ ਸਾਡੇ ਜੇਈ ਹੈਗੇ ਆ ਦਿਨੇਸ਼ ਕੁਮਾਰ ਜੀ, ਉਹਨਾਂ ਨਾਲ ਮੈਂ ਗੱਲ ਕੀਤੀ ਰਾਤ। ਮੈਂ ਉਹਨਾਂ ਨੂੰ ਮੈਸੇਜ ਪਾਇਆ, ਮੈਂ ਤੁਹਾਨੂੰ ਮੈਸੇਜ ਦਿਖਾ ਦਿੰਦਾ। ਮੈਂ ਉਹਨਾਂ ਨੇ ਕਿਹਾ ਕਿ ਵੀ ਸਵੇਰੇ 8 ਵਜੇ ਟਰਾਲੀ ਔਰ ਜਿਹੜਾ ਹੈਗਾ ਜੇਸੀਬੀ ਪਹੁੰਚ ਜਾਏਗੀ, ਤਾਂ ਤੁਸੀਂ ਪੂਰੇ 8 ਵਜੇ ਮੈਂ ਮੌਕੇ ਤੇ ਹੋਊਂਗਾ ਉੱਥੇ ਨਹਿਰ ਤੇ, ਜੇ ਤੁਸੀਂ ਆ ਜਾਓ ਤਾਂ ਜ਼ਿਆਦਾ ਵਧੀਆ। ਇਹ ਆਪਾਂ ਦੇਖ ਸਕਦੇ ਹਾਂ ਜੀ, ਇਹ ਮੈਸੇਜ ਹੈਗਾ ਔਰ ਉਹਦਾ ਰਿਪਲਾਈ ਮੈਨੂੰ ਆਇਆ। ਮੈਂ ਕਿਹਾ ਜੇ ਤੁਸੀਂ ਆ ਜਾਓ ਤਾਂ ਅੱਛਾ ਹੋ ਗਿਆ, ਆਪਾਂ ਖੜ ਗਏ ਜਿੱਦਾਂ ਮਤਲਬ ਕਰ ਮੇਰੀ ਮਨਸ਼ਾ ਇਹ ਸੀਗੀ। ਉਹਨਾਂ ਨੇ ਓਕੇ ਸਰ ਮੈਨੂੰ ਮੈਸੇਜ ਪਾਤਾ। ਪਰ ਮੈਂ ਜਦੋਂ ਸਵੇਰੇ ਇੱਥੇ ਪਹੁੰਚਿਆ, ਉਹ ਤਕਰੀਬਨ 9:45 ਵਜੇ ਤੱਕ ਮੈਂ ਉਰੇ ਸੀਗਾ। ਬਾਅਦ ਮੇਰੀ ਪਟਿਆਲੇ ਡੇਟ ਸੀਗੀ, ਕੋਰਟ ਵਿੱਚ ਮੈਂ ਇੱਥੇ ਜਾਣਾ ਸੀਗਾ। 9:30 ਵਜੇ ਤੱਕ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ। ਮੈਂ ਦੁਬਾਰਾ ਜੇਈ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇੱਥੇ ਤੁਸੀਂ ਬੰਦੇ ਬੁਲਾਏ ਹੋਏ ਆ ਤੇ ਤੁਹਾਡਾ ਬੰਦਾ ਕੋਈ ਪਹੁੰਚਿਆ ਨਹੀਂ ਇੱਥੇ, ਨਾ ਤੁਸੀਂ ਪਹੁੰਚੇ। ਕਹਿੰਦੇ ਸਾਡੇ ਬੰਦੇ ਆ ਰਹੇ ਨੇ। ਉਹਦੇ ਬਾਅਦ ਇੱਕ ਪਾਲਾ ਸਿੰਘ ਨਾਂ ਦਾ ਇੱਕ ਸਾਡਾ ਉਹਨਾਂ ਦਾ।